ਇਸ ਟਾਈਮ ਅਸੀਂ ਖੜੇ ਹਾਂ ਬਟਾਲਾ ਸ਼ਹਿਰ ਡੇਰਾ ਰੋਡ ਤੇ, ਜਿੱਥੇ ਕਿ ਇਸ ਟਾਈਮ ਲੋਕ ਇੱਥੇ ਡੇਰਾ ਰੋਡ ਤੇ ਸੈਰ ਕਰਨ ਆਉਂਦੇ ਸੀ ਤੇ ਇੱਥੇ ਸਬਜ਼ੀਆਂ ਫਲਾਂ ਦੀਆਂ ਦੁਕਾਨਾਂ ਲੱਗਦੀਆਂ ਸੀ ਕਿ ਸਬਜ਼ੀਆਂ ਲੈਣ ਆਉਂਦੇ ਸੀ, ਹੋਰ ਖਾਣ ਪੀਣ ਦਾ ਸਮਾਨ ਜੋ ਵੀ ਰੇਹੜੀਆਂ ਵਾਲੇ ਹੁੰਦੇ ਸੀ ਤੇ ਖਾਣ ਪੀਣ ਦਾ ਸਮਾਨ ਵੀ ਇੱਥੇ ਲੋਕੀ ਲੈਣ ਆਉਂਦੇ ਸੀ। ਇਸ ਟਾਈਮ ਦੇਖੀਏ ਕਿ ਕੱਲ੍ਹ ਲੋਕਾਂ ਨੇ 8:30 ਦੁਕਾਨਾਂ ਵਧਾਤੀਆਂ ਸੀ ਤੇ ਅੱਜ ਲੋਕਾਂ ਨੇ 8 ਵਜੇ ਦੇ ਕਰੀਬ ਹੀ ਦੁਕਾਨਾਂ ਵਧਾਤੀਆਂ ਤੇ ਘਰਾਂ ਦੀਆਂ ਲਾਈਟਾਂ ਤੇ ਦੁਕਾਨਾਂ ਦੀਆਂ ਲਾਈਟਾਂ ਬਿਲਕੁਲ ਬੰਦ ਕਰ ਦਿੱਤੀਆਂ ਵਾ। ਦੇਖੋ ਤਸਵੀਰਾਂ News Punjab ਤੇ ਕਿ ਵੇਖੋ, ਇੱਕ ਨੋਟ ਕਰਨ ਵਾਲੀ ਗੱਲ ਆ ਕਿ ਜਿਨ੍ਹਾਂ ਵੀਰਾਂ ਦੀ ਦੁਕਾਨਾਂ ਦੇ ਘਰਾਂ ਦੇ ਬੂਹੇ ਅੱਗੇ ਕੈਮਰੇ ਲੱਗੇ ਸੀ, ਉਹਨਾਂ ਨੇ ਕੈਮਰੇ ਦੇ ਅੱਗੇ ਲਾਈਟਾਂ ਲੱਗੀਆਂ ਹੋਈਆਂ, ਉਹਨਾਂ ਨੇ ਲਾਈਟਾਂ ਦੇ ਅੱਗੇ ਕਾਲੀ ਟੇਪ ਲਾ ਦਿੱਤੀ ਆ ਕਿ ਤਾਂ ਜੋ ਘਰਾਂ ਦੀਆਂ ਹੀ ਲਾਈਟਾਂ ਬੰਦ ਕੀਤੀਆਂ, ਉਹਨਾਂ ਨੇ ਕੈਮਰੇ ਦੀਆਂ ਲਾਈਟਾਂ ਵੀ ਬਿਲਕੁਲ ਬੰਦ ਕਰ ਦਿੱਤੀਆਂ ਵਾ। ਬਹੁਤ ਹੀ ਵਧੀਆ ਖੁਸ਼ੀ ਵਾਲੀ ਗੱਲ ਆ ਕਿ ਦੇਖੋ, ਕਿਸੇ ਦੇ ਘਰ ਦੇ ਅੱਗੇ ਕੈਮਰੇ ਲੱਗੇ ਆ, ਪਰ ਲਾਈਟ ਦੇ ਅੱਗੇ, ਕੈਮਰੇ ਅੱਗੇ ਨੂੰ ਟੇਪ ਲਾ ਦਿੱਤੀ ਆ ਕਿ ਇਹ ਪੁਲਿਸ ਪ੍ਰਸ਼ਾਸਨ ਦਾ ਹੋਰ ਵੀ ਕਾਫੀ ਲੋਕਾਂ ਦਾ ਸਾਥ ਦਿੰਦੇ ਪਏ ਆ ਕਿ ਤਾਂ ਜੋ ਲਾਈਟ ਬਿਲਕੁਲ ਬੰਦ ਰਵੇ, ਘਰਾਂ ਦੇ ਨਾਲ ਕੈਮਰੇ ਦੀ ਲਾਈਟਾਂ ਵੀ ਬੰਦ ਰਵੇ। ਦੇਖੋ ਕਿ ਇੱਥੇ ਕੀ ਹੁਣ ਬਲੈਕ ਆਊਟ ਚੱਲਦਾ ਪਿਆ ਪੂਰੇ ਭਾਰਤ ਦੇ ਵਿੱਚ ਤੇ ਅੱਜ ਬਟਾਲਾ ਸ਼ਹਿਰ ਦੇ ਵਿੱਚ ਵੇਖੋ ਕਿ ਘਰਾਂ ਦੀਆਂ ਲਾਈਟਾਂ ਲੋਕਾਂ ਨੇ 8 ਵਜੇ ਦੇ ਕਰੀਬ ਬਿਲਕੁਲ ਬੰਦ ਕਰ ਦਿੱਤੀਆਂ, ਨਾਲ ਹੀ ਉਹਨਾਂ ਨੇ ਦੁਕਾਨਾਂ ਬੰਦ ਕਰ ਦਿੱਤੀਆਂ। ਇਸ ਟਾਈਮ ਲੋਕ ਇੱਥੇ ਸੈਰ ਵੀ ਕਰਦੇ ਸੀ ਰੋਡ ਦੇ ਉੱਪਰ ਕਿ ਨਾਲ ਹੀ ਉਹ ਰਾਤ ਦਾ ਟਾਈਮ ਦੇ ਵੇਖ ਕੇ ਲੋਕ ਸਬਜ਼ੀਆਂ ਤੇ ਫਲ ਵੀ ਖਰੀਦਣ ਆਉਂਦੇ ਸੀ। ਦੇਖੋ ਹੁਣ ਇਸ ਟਾਈਮ ਲੋਕਾਂ ਨੇ 8 ਵਜੇ ਤੋਂ ਪਹਿਲਾਂ ਪਹਿਲਾਂ ਲੋਕ ਹੁਣ ਸਬਜ਼ੀਆਂ ਫਲ ਖਰੀਦਣ ਆ ਜਾਂਦੇ ਆ ਪਹਿਲੋਂ ਟਾਈਮ ਸਿਰ ਹੀ। ਦੇਖੋ ਤਸਵੀਰਾਂ News Punjab ਤੇ ਬਟਾਲਾ ਸ਼ਹਿਰ ਤੋਂ ਕਿ ਜਿੰਨੇ ਵੀ ਬਟਾਲੇ ਦੇ ਲੋਕ ਆ ਪੂਰਾ ਸਾਥ ਦਿੰਦੇ ਪਏ ਆ ਕਿ ਅਸੀਂ ਬਲੈਕ ਆਊਟ ਪੂਰਾ ਨਾਲ ਦੇਣ ਦੇ ਸਾਥ ਕਿ ਅਸੀਂ ਘਰਾਂ ਦੀਆਂ ਲਾਈਟਾਂ ਤੇ ਨਾਲ ਹੀ ਕੈਮਰੇ ਦੀ ਲਾਈਟਾਂ ਬਿਲਕੁਲ ਬੰਦ ਰੱਖਣ ਡੇ ਆ। ਅਸੀਂ ਤੁਹਾਨੂੰ ਨਾਲ ਹੀ ਉੱਥੋਂ ਦੇ ਕੋਈ ਮੌਜੂਦ ਲੋਕਾਂ ਨਾਲ ਗੱਲਬਾਤ ਵੀ ਕਰਨੇ ਆ। ਦੇਖੋ ਪੂਰੀ ਰਿਪੋਰਟ News Punjab ਤੇ। ਰਣਜੀਤ ਸਿੰਘ ਦੇ ਨਾਲ ਕੈਮਰਾਮੈਨ ਰੋਹਿਤ ਕੁਮਾਰ ਦੀ ਖਾਸ ਰਿਪੋਰਟ ਬਟਾਲਾ ਸ਼ਹਿਰ ਤੋਂ। ਦੁਨੀਆ ਨੇ ਇੱਥੇ ਪੰਜਾਬ ਤੇ ਭਾਰਤ ਵਿੱਚ ਕੈਮਰੇ, ਘਰਾਂ ਦੀਆਂ ਲਾਈਟਾਂ ਸਭ ਕੁਝ ਬੰਦ ਕੀਤਾ ਵਾ, ਤੇ ਇਸ ਬਾਰੇ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਤੇ ਇਹੋ ਸੰਦੇਸ਼ ਦੇਣਾ ਚਾਹੁੰਦਾ, ਇੱਕ ਤੇ ਗੌਰਮੈਂਟ ਜੋ ਕਰ ਰਹੀ ਹੈ ਬਹੁਤ ਵਧੀਆ ਕਰ ਰਹੀ ਹੈ। ਤੇ ਅਸੀਂ ਤੇ ਹਰ ਦਫਾ ਜਦੋਂ ਵੀ ਕੋਈ ਪਾਕਿਸਤਾਨੀ ਅਟੈਕ ਕਰਦੇ ਸੀ, ਆਮ ਜਨਤਾ ਦੀ ਅਪੀਲ ਇਹੋ ਹੀ ਸੀ ਕਿ ਸਾਰਾ ਸਮਾਜ, ਸਾਰੇ ਧਰਮਾਂ ਦੇ ਲੋਕ ਇਹ ਕਹਿੰਦੇ ਸੀ ਕਿ ਪਾਕਿਸਤਾਨ ਨੂੰ ਇੱਕ ਵਾਰੀ ਸਬਕ ਸਿਖਾਉਣਾ ਚਾਹੀਦਾ ਹੈ। ਸ਼ੁਕਰ ਹੈ ਮਾਲਕ ਨੇ ਟਾਈਮ ਲਿਆਂਦਾ, ਕੋਈ ਬਹਾਨਾ ਬਣਿਆ, ਟਾਈਮ ਲਿਆਂਦਾ। ਤੇ ਅਸੀਂ ਕਹਿੰਦੇ ਹਾਂ ਕਿ ਹੁਣ ਪਾਕਿਸਤਾਨ ਨੂੰ ਇੱਕ ਦਫਾ ਜ਼ਰੂਰ ਦੇਣਾ ਚਾਹੀਦਾ ਹੈ ਸਬਕ ਕਿ ਜਦ ਸਾਡੇ ਵੱਲ ਕੋਈ ਉਂਗਲ ਨਾ ਚੱਕ ਸਕੇ। ਇੱਥੇ ਕਿ ਲੋਕਾਂ ਨੇ ਸਿਆਸਤ ਵਿੱਚ ਹਿੰਦੂ, ਸਿੱਖ, ਮੁਸਲਮਾਨਾਂ ਨੂੰ ਲੀਡਰਾਂ ਨੇ ਪਾੜ ਕੇ ਰੱਖਿਆ ਦਾ, ਜਦ ਕਿ ਇੱਥੇ ਐਸੀ ਕੋਈ ਕਾਰਵਾਈ ਨਹੀਂ ਹੈਗੀ। ਅਸੀਂ 1984 ਦੇ ਦੰਗੇ ਵੀ ਵੇਖੇ, ਮਾਹੌਲ ਖਰਾਬ ਵੀ ਵੇਖਿਆ। ਇੱਥੇ ਸੀਆਰਪੀ ਆਈ, ਕਹਿੰਦੇ ਜੀ ਉੱਥੇ ਹਿੰਦੂ ਸਿੱਖ ਲੜਨ ਡੇ ਨੇ, ਪਰ ਇੱਦਾਂ ਦਾ ਕੋਈ ਉਹਨਾਂ ਨੇ ਆਣ ਕੇ ਨਹੀਂ। ਮਿਸਾਲ, ਹਿੰਦੂ ਸਾਈਕਲ ਚਲਾਉਣ ਡਿਆ ਸੀ, ਸਰਦਾਰ ਮਗਰ ਬੈਠਾ ਸੀ, ਸਰਦਾਰ ਮੋਟਰਸਾਈਕਲ ਚਲਾਉਣ ਡਿਆ ਸੀ, ਹਿੰਦੂ ਮਗਰ ਬੈਠਾ ਸੀ। ਆਹ ਜਿਹੜੀਆਂ ਦੇਖੋ ਨਾ ਗੱਡੀਆਂ ਆ ਰਹੀਆਂ ਜਾ ਰਹੀਆਂ, ਇਹ ਗੌਰਮੈਂਟ ਦੀ ਕੋਈ ਕਮਜ਼ੋਰੀ ਹੈ ਕਿ ਜਿਹੜੀਆਂ ਆ ਰਹੀਆਂ, ਗੌਰਮੈਂਟ ਖਿੱਚ ਕੇ ਰੱਖੇ। ਘੱਟ ਤੋਂ ਘੱਟ ਇੱਕ 10,000 ਰੁਪਇਆ ਇੱਕ ਬੰਦੇ ਦਾ ਜੁਰਮਾਨਾ ਹੋਣਾ ਚਾਹੀਦਾ, ਚਾਹੇ ਸਕੂਟਰ ਤੇ ਆਏ, ਚਾਹੇ ਕਾਰ ਤੇ ਆਏ। ਉਹਨੂੰ ਪਹਿਲਾਂ ਇਨਫੋਰਮੇਸ਼ਨ ਨੂੰ ਹੋਣਾ ਚਾਹੀਦਾ ਵੀ ਤੁਸੀਂ ਜਿਹੜੀ ਕਰ ਰਹੇ ਹੋ, ਗਲਤ ਕਰ ਰਹੇ ਹੋ। ਤੇ ਹੁਣ ਇਹਨਾਂ ਤੇ ਅਟੈਕ ਹੋਵੇ ਤੇ ਅਸੀਂ ਵੀ ਇਸ ਦਾਇਰੇ ਦੇ ਵਿੱਚ ਆਵਾਂਗੇ। ਆਮ ਸੰਗਤ ਵੀ ਆਏਗੀ, ਗਲਤੀ ਉਸ ਬੰਦੇ ਦੀ ਹੈ, ਉਸ ਬੰਦੇ ਦੀ ਗਲਤੀ ਹੈ ਜਿਹੜਾ ਗੱਡੀ ਲੈ ਕੇ ਜਾ ਰਿਹਾ, ਉਹਦੇ ਨਾਲ ਕਿੰਨੇ ਬੰਦੇ ਹੋਰ ਵਿੱਚ ਅਟੈਚ ਹੋ ਜਾਣਗੇ ਤੇ ਉਹਨਾਂ ਦਾ ਕੌਣ ਵਾਲੀ ਵਾਰਸ ਹੈ? ਪਰ ਇਹ ਗੌਰਮੈਂਟ, ਇਹ ਪ੍ਰਸ਼ਾਸਨ ਕਰ ਸਕਦਾ, ਅਸੀਂ ਪਬਲਿਕ ਨਹੀਂ ਕਰ ਸਕਦੀ। ਜਾਂ ਮੀਡੀਆ ਦੇ ਥਰੂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਹਾਡਾ ਸ਼ੁਕਰੀਆ, ਤੁਸੀਂ ਸਾਡੇ ਕੋਲ ਆਏ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਆਹ ਜਿਹੜੀਆਂ ਲਾਈਟਾਂ, ਹੋ ਸਕਦਾ ਸਾਡੀ ਆਵਾਜ਼, ਆਵਾਮ ਦੀ ਆਵਾਜ਼, ਇਹ ਗੌਰਮੈਂਟ ਇਹਦੇ ਤੋਂ ਜਾਗੇ, ਇੱਥੋਂ ਦਾ ਲੋਕਲ ਪ੍ਰਸ਼ਾਸਨ ਜਾਗੇ ਵੀ ਜਿਹੜੀ ਇਹ ਰਾਤ ਨੂੰ ਮੋਟਰਸਾਈਕਲ ਚੱਲਦੇ ਆ, ਗੱਡੀਆਂ ਚੱਲਦੀਆਂ, ਇਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਜਾਵੇ, ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ, ਭਾਈ ਸਾਹਿਬ, ਅੱਜ ਤੇ ਤੁਸੀਂ ਆਏ ਹੋ, ਗਾਂਹ ਵਾਸਤੇ ਨਹੀਂ ਇਹ ਕੰਮ ਹੋਏਗਾ ਤੁਹਾਡਾ। ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਮੀਡੀਆ ਦਾ ਕਿ ਲੋਕਾਂ ਨੂੰ ਤੁਸੀਂ ਜਾਗਰੂਕ।
ਦੇਖੀਏ ਤੇ ਸਾਰੇ ਘਰਾਂ ਦੀਆਂ ਲਾਈਟਾਂ ਤੇ ਹੋਰ ਇੱਥੋਂ ਤੱਕ ਕਿ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਘਰਾਂ ਦੇ ਪੂਰੇ ਕੈਮਰੇ ਲਾਏ ਸੀ, ਕੈਮਰੇ ਅੱਗੇ ਜੀ ਲਾਈਟ ਵੱਜਦੀ ਤੇ ਕਾਲੀ ਟੇਪ ਲਾਤੀ ਕਿ ਉਹ ਵੀ ਲੋ ਨਾ ਆਵੇ। ਬਹੁਤ ਵਧੀਆ ਉਹਨਾਂ ਨੇ ਇਸ ਦਾ ਸੰਦੇਸ਼ ਦਿੰਦੇ ਵੀ ਇਹ ਕੰਮ ਨਹੀਂ ਕਰਨਾ।
ਸਾਡੀ ਆਪਣੀ ਦੁਕਾਨ ਤੇ ਤੇ ਸਾਡੇ ਘਰ ਕੈਮਰੇ ਲੱਗੇ ਆ। ਅਸੀਂ ਜਿਹੜੀ ਜ਼ੂਮ ਵਾਲੀ ਵੱਡੀ ਲਾਈਟ ਸੀ ਨਾ, ਉਹਨੂੰ ਮਾਈਨਰ ਜਿਹਾ ਲਾਈਟ ਜਿਹੜਾ ਸਿਰਫ ਇਸ਼ਾਰਾ ਹੋਵੇ ਕਿ ਪਤਾ ਲੱਗੇ। ਦੇਖੋ, ਮਾਹੌਲ ਦੇ ਮੁਤਾਬਕ ਸਾਨੂੰ ਚੱਲਣਾ ਚਾਹੀਦਾ।
ਵੀ ਮਾਹੌਲ ਤੇ ਕਾਫੀ ਜ਼ਿਆਦਾ ਇਸ ਟਾਈਮ ਬਹੁਤ ਜ਼ਿਆਦਾ ਕੰਮ ਚੱਲਣ ਡਿਆ ਵਾ।
ਸਾਡੇ ਕੋਲ ਹੀ ਹੈ ਸ਼ੇਖਰਪੁਰਾ, ਇੱਥੇ ਕਹਿੰਦੇ ਨੇ ਉਹਦਾ ਰਾਕਟ ਲਾਂਚਰ ਦਾ ਮਲਬਾ ਡਿੱਗਾ।
ਹਾਂ, ਅੱਜ ਡਿੱਗਾ ਦੱਸਣ ਡੇ, ਹਾਂਜੀ ਹਾਂਜੀ, ਕਿਤੇ ਰਾਤ ਦਾ ਡਿੱਗਾ ਪਿਆ, ਸਵੇਰੇ ਲੱਭਾ ਕਿਸ ਨੂੰ ਜੀ।
ਅੱਜ ਡਿੱਗਾ, ਅੱਜ ਡਿੱਗਾ। ਹਾਂਜੀ, ਰਾਤ ਉਹ ਸਵੇਰੇ ਸੰਗਤ ਲੋਕ ਜਿਹੜੇ ਆਉਣ ਜਾਣ ਦੇ ਸੀ, ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਇਦਾਂ ਦਾ ਹੋਇਆ। ਤੇ ਇਹ ਉਹ ਮਲਬਾ ਸਾਡੇ ਗਾਂਧੀ ਚੌਂਕ 'ਚ ਵੀ ਆ ਸਕਦਾ, ਸ਼ੇਰਾਂ ਦੇ ਗੇਟ ਵੀ ਆ ਸਕਦਾ, ਨਹਿਰੂ ਗੇਟ ਹੋਇਆ, ਅਚਲੀ ਗੇਟ ਹੋਇਆ, ਭਾਰੀ ਗੇਟ, ਉਹ ਕਿਤੇ ਵੀ ਆ ਸਕਦਾ।
ਹਾਂਜੀ, ਕਿਤੇ ਵੀ ਆ ਸਕਦਾ ਜੀ।
ਤੇ ਇਹਦੇ 'ਚੋਂ ਅਸੀਂ ਕਿੱਦਾਂ ਡਰਾਂਗੇ, ਕਿੱਦਾਂ ਬਚਾਂਗੇ ਕਿ ਜਿਹੜੀਆਂ ਗੱਡੀਆਂ ਲੰਘਣ ਡੀਆਂ ਲਾਈਟਾਂ ਵਾਲੀਆਂ, ਇਹ ਨਾ ਲੰਘਣ ਰਾਤ ਨੂੰ, ਬਿਲਕੁਲ ਹਨੇਰਾ ਕੁੱਪ ਹੋਵੇ। ਦੁਕਾਨਦਾਰ ਵੇਖੋ, ਦੁਕਾਨਦਾਰਾਂ ਨੇ, ਬਹੁਤ ਸਾਰੇ ਦੁਕਾਨਦਾਰਾਂ ਦਾ ਆਸ਼ੀਰਵਾਦ ਹੈ ਕਿ ਜਿਨ੍ਹਾਂ ਨੇ, ਉਹਨਾਂ ਦੀ ਮਿਹਰਬਾਨੀ ਹੈ ਕਿ ਜਿਨ੍ਹਾਂ ਨੇ ਆਪਣੀਆਂ ਕੈਮਰਿਆਂ ਦੀਆਂ ਲਾਈਟਾਂ ਬਿਲਕੁਲ ਡਿਮ ਕਰਤੀਆਂ, ਕਿ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਪਣੇ ਕੈਮਰੇ। ਹਾਂ, ਕੁਛ ਕੁਛ ਐਸੇ ਦੁਕਾਨਦਾਰ ਹੈਗੇ ਆ, ਉਹ ਸਾਹਮਣੇ ਵੀ ਮੇਰੇ ਆਉਣ ਜਾਣ ਦੇ ਕਿ ਬਹੁਤ ਜ਼ਿਆਦਾ ਲਾਈਟ ਹੈ ਤੇ ਉਹ ਨਹੀਂ ਹੋਣੀ ਚਾਹੀਦੀ। ਅਸੀਂ ਇਹ ਚਾਹੁੰਦੇ ਹਾਂ ਕਿ ਭਰਾਵਾ ਗੱਲ ਇਹ ਕਿ ਇਹਦੇ ਤੋਂ ਬਚਣਾ ਚਾਹੀਦਾ। ਇੱਕ ਇਹ ਹੋਰ ਹੈ ਮੇਰੀ, ਜਿਹੜੀ ਮਹਿੰਗਾਈ ਇੱਕ ਤੇ ਹੈ ਵੇ, ਇੱਕ ਲੋਕੀ ਆ ਹੁਣ ਮਾਹੌਲ ਖਰਾਬ ਹੈ, ਆਲੂ ਜਿਹੜੇ 20 ਰੁਪਏ ਕਿਲੋ ਵਿਕਦੇ ਪਏ ਸੀ ਉਹ 40 ਰੁਪਏ, ਗੰਢੇ 20 ਰੁਪਏ ਕਿਲੋ ਵਿਕਦੇ ਸੀ ਉਹ 40 ਰੁਪਏ, 50 ਰੁਪਏ ਤੱਕ ਕੱਲ੍ਹ ਵਿਕ ਗਏ ਨੇ ਗੰਢੇ। ਤੇ ਪਬਲਿਕ ਨੇ ਵਿਚਾਰੀ ਨੇ ਖਾਣਾ ਨਜਾਇਜ਼ ਲੁੱਟਦੇ ਆ।
ਉਹ ਤਾਂ ਫਿਰ ਫਾਇਦਾ ਚੁੱਕਣ ਡੈ ਪਏ ਨੇ ਇਸ ਟਾਈਮ, ਨਜਾਇਜ਼ ਫਾਇਦਾ ਚੁੱਕਣ ਡੇ ਆ।
ਨਜਾਇਜ਼ ਜਿਹੜਾ ਲੁੱਟਣਾ ਨਾ, ਦੇਖੋ ਉਹਨਾਂ ਨੂੰ ਕੋਈ ਮੌਤ ਦਾ ਡਰ ਨਹੀਂ, ਪੈਸਾ ਕਿਸੇ ਨੇ ਨਾਲ ਨਹੀਂ ਖੜਨਾ। ਇਹ ਵੀ ਸੋਚ ਲੈਣਾ ਚਾਹੀਦਾ ਕਿ ਸਾਡੇ ਮਾਂ ਪਿਓ ਨੇ ਨਹੀਂ ਖੜਿਆ ਤੇ ਅਸੀਂ ਵੀ ਨਹੀਂ ਖੜਨਾ, ਪਰ ਉਹਨਾਂ ਨੂੰ ਮੌਤ ਦਾ ਕੋਈ ਖੌਫ ਨਹੀਂ। ਅਸੀਂ ਵੇਖਦੇ ਹਾਂ ਕੋਈ ਲੱਗ ਜਾਂਦੇ, ਹਨੇਰਾ ਹੋ ਜਾਂਦਾ, ਫਿਰ ਵੀ ਕਈਆਂ ਦੀਆਂ ਸ਼ਟਰ ਸੁੱਟ ਕੇ ਤੇ ਪੈਸੇ ਦੇ ਮਗਰ ਦੌੜਦੇ ਲੱਗੇ ਨੇ, ਆਪਣੀ ਜ਼ਿੰਦਗੀ ਦੇ ਮਗਰ ਨਹੀਂ। ਉਹਨਾਂ ਨੂੰ ਜ਼ਿੰਦਗੀ ਪਿਆਰੀ ਨਹੀਂ, ਪੈਸਾ ਪਹਿਲੋਂ ਪਿਆ।
ਜਿਹੜੇ ਮੇਰੇ ਵੀਰ ਭਰਾ ਗੱਡੀਆਂ ਦੀ ਲਾਈਟਾਂ ਨਹੀਂ ਬੰਦ ਕਰਦੇ ਪਏ, ਉਹਨਾਂ ਨੂੰ ਵੀ ਚਾਹੀਦਾ ਕਿ ਲਾਈਟਾਂ ਬੰਦ ਕਰਨ। ਕਿਸੇ ਟਾਈਮ ਕਿਤੇ ਵੀ ਕੁਝ ਨੁਕਸਾਨ ਹੋ ਸਕਦਾ ਵਾ, ਕਿਤੇ ਵੀ ਕੁਝ ਬੰਬ ਡਿੱਗ ਸਕਦਾ ਵਾ, ਉਹ ਕਿਉਂ ਨਹੀਂ ਮੰਨਦੇ?
ਮੈਂ ਇਹ ਤੇ ਗੱਲ ਪਹਿਲੋਂ ਕਹਿਣ ਡਿਆ, ਇਹ ਪ੍ਰਸ਼ਾਸਨ ਦੀ ਹੈਗੀ ਕਮਜ਼ੋਰੀ ਸਾਡੀ, ਕਿਉਂਕਿ ਸਾਡਾ ਜਿਹੜਾ ਪ੍ਰਸ਼ਾਸਨ ਹੈ ਉਹ ਰੋਕ ਸਕਦਾ, ਮੁਲਾਜ਼ਮ ਰੋਕ ਸਕਦੇ ਨੇ।
ਹਾਂਜੀ,
ਸਿਵਲਨ ਬੰਦਾ ਕੋਈ ਕਹੇਗਾ, ਉਹ ਕਹੇਗਾ ਕਿ ਤੈਨੂੰ ਕੀ ਪ੍ਰੋਬਲਮ, how are you, ਤੂੰ ਕੌਣ ਹੈ ਰੋਕਣ ਵਾਲਾ?
ਇਸ ਕਰਕੇ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਠੋਕਵਾਂ ਜਵਾਬ ਦੇਣ। ਵੇਖੋ, ਆਹ ਮੋਟਰਸਾਈਕਲ ਵਾਲਾ ਆ ਰਿਹਾ, ਕਿੰਨੀ ਵਧੀਆ ਕੰਮ ਹੈ, ਉਹਨੇ ਲਾਈਟ ਵੀ ਬੰਦ ਕੀਤੀ ਹੋਈ ਹੈ, ਬੜੇ ਆਰਾਮ ਨਾਲ ਜਾ ਰਿਹਾ।
ਬਿਲਕੁਲ, ਬਿਲਕੁਲ, ਇਹਨਾਂ ਨੇ ਬਿਲਕੁਲ ਲਾਈਟ ਬੰਦ ਕੀਤੀ, ਸਾਨੂੰ ਵੀ ਖੁਸ਼ੀ ਮਿਲੀ ਕਿ ਇਹ
ਉਸ ਦੀ ਸਿਫਤ ਵੀ ਕਰਦੇ ਆ, ਉਸ ਦੀ ਸਿਫਤ ਵੀ ਕਰਦੇ ਆ ਕਿ ਇਹ ਬੰਦੇ ਨੇ ਲਾਈਟ ਦੇ ਵਿੱਚ
ਸਤਿ ਸ਼੍ਰੀ ਅਕਾਲ ਵੀਰ ਜੀ। ਸਾਨੂੰ ਬਹੁਤ ਖੁਸ਼ੀ ਮਿਲੀ ਕਿ ਤੁਸੀਂ, ਹਾਂਜੀ ਵੀਰ ਜੀ, ਵੀਰ ਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਕਿ ਤੁਸੀਂ ਲਾਈਟ ਬੰਦ ਕਰਕੇ ਪ੍ਰਸ਼ਾਸਨ ਦਾ ਸਾਥ ਦਿੰਦੇ ਪਏ ਜੇ ਕਿ ਭਾਰਤ ਪੂਰਾ ਬਲੈਕ ਆਊਟ ਚੱਲਣ ਡਿਆ ਭਾਰਤ ਵਿੱਚ। ਬਟਾਲਾ ਸ਼ਹਿਰ ਵਿੱਚ ਤੁਸੀਂ ਇਹ ਬਹੁਤ ਵਾਰੀ ਕੀਤਾ, ਕਈ ਲੋਕਾਂ ਨੇ ਵੇਖਿਆ ਗੱਡੀਆਂ ਦੇ ਲਾਈਟਾਂ ਨਹੀਂ ਬੰਦ ਕਰਨ ਦੇ, ਪਰ ਤੁਹਾਡੇ ਵੱਲ ਵੇਖ ਕੇ ਸਾਨੂੰ ਲੱਗਾ ਕਿ ਬਹੁਤ ਚੰਗਾ ਕੀਤਾ ਤੁਸੀਂ ਕਿ ਲਾਈਟ ਬੰਦ ਹੈ। ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਲਾਈਟਾਂ ਨਹੀਂ ਬੰਦ ਕਰਦੇ ਪਏ?
ਸਰ ਜੀ, ਆਪਣਾ ਹੀ ਫਾਇਦਾ ਵਾ ਲਾਈਟ ਬੰਦ ਕਰਨ 'ਚ। ਜੇ ਅਸੀਂ ਲਾਈਟ ਜਗਾਵਾਂਗੇ, ਕੁਝ ਨਾ ਕੋਈ ਉੱਪਰੋਂ ਕੋਈ ਡਰੋਨ ਆ ਜਾਏ, ਕੋਈ ਚੀਜ਼ ਆ ਜਾਏ, ਨੁਕਸਾਨ ਸਾਡਾ।
ਟਾਰਗੇਟ ਤੇ ਹੋਣਾ ਨਾ ਆਪਾਂ।
ਟਾਰਗੇਟ ਤੇ ਉਹ ਤਾਂ ਹੈ, ਬੈਠੇ ਟਾਰਗੇਟ ਤੇ ਹੀ ਹੈ, ਬਟ ਫਿਰ ਵੀ ਆਪਣਾ ਫਾਇਦਾ ਵਾ ਕਿ ਲਾਈਟ ਬੰਦ ਕੇ ਚੱਲੋਗੇ ਤਾਂ ਸਭ ਤੋਂ ਬੈਟਰ।
ਦੇਖੀਏ ਤੇ ਵੀਰ ਜੀ, ਹੁਣ ਤੇ ਲੋਕੀ ਇਸ ਟਾਈਮ ਦਾ ਪੀਜ਼ਾ ਇਸ ਟਾਈਮ ਮੰਗਾਉਂਦੇ ਰਾਤ ਨੂੰ ਖਾਣ ਲਈ।
ਸਰ, ਸਾਡੀ ਮਜਬੂਰੀ ਹੈ, ਸਾਡਾ ਟਾਈਮ ਜਿਹੜਾ 11 ਵਜੇ ਤੱਕ ਵਾ। ਅਸੀਂ ਆਈਡੀ ਆਪਣੀ 11 ਤੱਕ ਨਹੀਂ ਬੰਦ ਕਰਦੇ। ਮੈਂ ਚੱਲ ਗਿਆ ਸੀ ਘਰ, ਮੈਨੂੰ ਘਰੋਂ ਆਰਡਰ ਪਿਆ ਬਾਬਾ ਚਿਕਨ ਦਾ, ਮੈਨੂੰ ਉੱਥੋਂ ਆਰਡਰ ਚੁੱਕਣਾ ਪਿਆ ਤੇ ਮੇਰੀ ਮਜਬੂਰੀ ਸੀ ਕਿ ਮੈਂ ਆਰਡਰ ਚੁੱਕਣਾ, ਕਿਉਂਕਿ ਸਾਨੂੰ ਲੋੜ ਆ, ਅਸੀਂ ਆਈਡੀ ਬੰਦ ਨਹੀਂ ਕਰ ਸਕਦੇ।
ਹਾਂ, ਫਿਰ ਵੀ ਵੀਰ ਜੀ, ਤੁਸੀਂ ਆਪਣਾ ਧਿਆਨ ਰੱਖੋ, ਰਾਤ ਮਾਹੌਲ ਇਸ ਟਾਈਮ ਬਹੁਤ ਖਰਾਬ ਆ। ਫਿਰ ਵੀ ਅਸੀਂ ਤੁਹਾਨੂੰ ਆਪਣੇ ਕਹਿੰਦੇ ਹਾਂ ਆਪਣੇ ਵੱਲੋਂ, ਪਰ ਸਾਨੂੰ ਬਹੁਤ ਖੁਸ਼ੀ ਮਿਲੀ ਆ ਕਿ ਤੁਸੀਂ ਜਿਹੜੀ ਲਾਈਟ ਬੰਦ ਕੀਤੀ ਜੇ ਔਰ ਪ੍ਰਸ਼ਾਸਨ ਦਾ ਵੀ ਸਾਥ ਦੇਣ ਡੇ ਕਿ ਕੋਈ ਨੁਕਸਾਨ ਹੋ ਸਕੇ ਤੁਹਾਡਾ ਵੀ ਕਿਸੇ ਦਾ, ਹੋਰ ਕਿਸੇ ਦਾ ਵੀ ਨੁਕਸਾਨ ਨਾ ਹੋ ਜੇ।
ਸਰ ਜੀ, ਹੈ ਹੀ ਨੁਕਸਾਨ ਵਾ, ਲਾਈਟ ਨਾ ਬੰਦ ਕਰਾਂਗੇ, ਬਿਲਕੁਲ ਨੁਕਸਾਨ ਵਾ।
ਨੁਕਸਾਨ ਹੈ।
ਏਦਾਂ ਬੰਦ ਕਰਾਂਗੇ ਫਾਇਦਾ ਵਾ, ਕੀ ਪਤਾ ਜੇ ਬੰਬ ਡਿੱਗਣਾ, ਖਾਲੀ ਜਗ੍ਹਾ ਡਿੱਗ ਜਾਣਾ ਜਾ ਕੇ, ਸ਼ਹਿਰ 'ਚ ਨਹੀਂ ਡਿੱਗੂਗਾ, ਸਾਡਾ ਹੀ ਫਾਇਦਾ ਵਾ।
ਤੁਹਾਡਾ ਹੀ ਫਾਇਦਾ ਵਾ ਕਿ ਲਾਈਟ ਚੱਲਦੀ ਹੈ, ਉਹਨੇ ਕਹਿਣਾ ਉਹ ਚੱਲਣ ਡਈ ਲਾਈਟ, ਉੱਥੇ ਸੁੱਟੀ ਹੈ ਜਾ ਕੇ ਚੀਜ਼।
ਜਿੱਥੇ ਨਹੀਂ ਸਾਨੂੰ ਬਟਨ ਨਜ਼ਰ ਆਉਂਦਾ, ਮਾੜੀ ਲਾਈਟ ਜਗਾ ਕੇ ਉੱਥੋਂ ਲੰਘ ਜਾਓ, ਫਿਰ ਬੰਦ ਕਰ ਦਿਓ। ਇਦਾਂ ਵੀ ਹੋ ਹੀ ਸਕਦਾ ਨਾ, ਕੋਈ ਟੋਇਆ ਟਿੱਬਾ ਹੀ ਆ ਜਾਂਦਾ ਕਿਸੇ ਵੇਲੇ, ਉੱਥੋਂ ਲਾਈਟ ਜਗਾ ਲਓ।
ਉਹ ਆਪਣੇ ਆਪ ਨੂੰ ਸੇਫਟੀ ਕਰਨੀ ਵੀ ਚਾਹੀਦੀ ਹੈ।
ਧੰਨਵਾਦ ਸਰ ਤੁਹਾਡਾ ਜੀ।
Thank you.
ਜੀ ਪਾਪਾ ਜੀ ਨੇ ਬਹੁਤ ਵਧੀਆ ਗੱਲ ਕਹੀ ਬਜ਼ੁਰਗਾਂ ਨੇ ਕਿ ਇਸ ਟਾਈਮ ਸਾਨੂੰ ਪ੍ਰਸ਼ਾਸਨ ਦੇ ਨਾਲ ਸਾਥ ਪੂਰਾ ਦੇਣਾ ਚਾਹੀਦਾ ਵਾ। ਜੋ ਇੰਡੀਆ 'ਚ ਬਲੈਕ ਆਊਟ ਚੱਲਣ ਡਿਆ ਤੇ ਲਾਈਟਾਂ ਘਰਾਂ ਦੀਆਂ, ਕੈਮਰੇ, ਇਹਨਾਂ ਨੇ ਕਿਹਾ ਕਿ ਅਸੀਂ ਵੀ ਆਪਣੇ ਕੈਮਰੇ ਡਿਮ ਕਰਤੇ, ਲੈ ਕੇ ਟੇਪਾਂ ਲਾਤੀਆਂ। ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਇਸੇ ਤਰ੍ਹਾਂ ਹੀ ਜਿੰਨਾ ਤੱਕ ਸਾਨੂੰ ਪ੍ਰਸ਼ਾਸਨ ਦਾ ਸਾਥ ਦੇਵਾਂਗੇ ਤਾਂ ਇੰਨਾ ਹੀ ਸਾਡੇ ਲਈ ਵਧੀਆ ਵਾ। ਜੇ ਲਾਈਟ ਜਗਾਵਾਂ, ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਵਾ। ਦੇਖੋ ਉਸ ਤਰ੍ਹਾਂ ਹੀ ਹੁਣ ਵੇਖੋ, ਇੱਕ ਲੜਕਾ ਜਿਹੜਾ ਆਇਆ ਸੀ ਬਾਈਕ ਤੇ, ਕੋਈ ਆਪਣੀ ਡਿਲੀਵਰੀ ਕਰਦਾ ਪਿਆ ਸੀ ਕੋਈ ਪੀਜ਼ੇ ਦੀ, ਠੀਕ ਹੈ ਜੀ। ਉਹ ਕਹਿੰਦਾ ਸਾਡੀ ਮਜਬੂਰੀ ਆ, 11 ਵਜੇ ਤੱਕ ਸਾਡਾ ਟਾਈਮ ਆ, ਫਿਰ ਵੀ ਉਹਨੇ ਲਾਈਟ ਬੰਦ ਕਰਕੇ ਇੱਕ ਜਾਂਦਾ ਪਿਆ ਸੀ ਸਮਾਨ ਦੇਣ। ਕਹਿੰਦਾ ਲਾਈਟ ਉੱਥੇ ਜਗਾਈ ਦੀ ਜਿੱਥੇ ਟੋਆ ਟਿੱਬਾ ਹੋਵੇ ਜਾਂ ਕੋਈ ਗੱਲਬਾਤ ਹੋਵੇ, ਉੱਥੇ ਹੌਲੀ ਜਿਹੀ ਜਗਾ ਕੇ ਬਿਲਕੁਲ ਬੰਦ ਕਰ ਦਈਦੀ ਆ। ਸਾਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਲੱਗੀ ਉਹ ਬੰਦੇ ਨੇ ਕਿ ਬਹੁਤ ਜ਼ਿਆਦਾ ਪ੍ਰਸ਼ਾਸਨ ਦਾ ਸਾਥ ਦਿੰਦਾ ਪਿਆ ਵਾ। ਤੇ ਵੇਖੋ, ਬਟਾਲੇ ਸ਼ਹਿਰ 'ਚ ਇਸ ਟਾਈਮ ਹਰ ਦੁਕਾਨਾਂ ਦੀਆਂ, ਘਰਾਂ ਦੀਆਂ ਲਾਈਟਾਂ ਬਿਲਕੁਲ ਬੰਦ ਆ ਤੇ ਜਿਹੜੇ ਕੈਮਰੇ ਚੱਲਦੇ ਪਏ ਸੀ, ਕੈਮਰਿਆਂ ਦੇ ਅੱਗੇ ਟੇਪਾਂ ਲਾ ਦਿੱਤੀਆਂ ਵਾ। ਦੇਖੋ ਲਾਈਵ ਤਸਵੀਰਾਂ News Punjab ਤੇ, ਪੱਤਰਕਾਰ ਸਿਮਰਨਜੀਤ ਸਿੰਘ ਦੇ ਨਾਲ ਕੈਮਰਾਮੈਨ ਰੋਹਿਤ ਕੁਮਾਰ ਦੀ ਖਾਸ ਰਿਪੋਰਟ ਬਟਾਲਾ ਸ਼ਹਿਰ ਤੋਂ।